ਇਹ ਦੀ ਗੱਲ ਹੈਗੀ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ, ਜੋ ਆੜ੍ਹਤ ਦੀ ਦੁਕਾਨ ਕਰਦਾ ਹੈ। ਇਹ ਨਡਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮਿਰਜ਼ਾਪੁਰ, ਤੇ ਰਸਤੇ ਵਿੱਚ ਰੋਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ, ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀਗੀ। ਇਹਨੂੰ Jalandhar ਹਸਪੀਟਲ ਦਾਖਲ ਕਰਾਇਆ ਗਿਆ। ਇਹਦੇ ਬਿਆਨ ਲੈ ਕੇ ਇੱਥੇ ਪਰਚਾ ਰਜਿਸਟਰ ਕੀਤਾ ਗਿਆ 307 ਦਾ, 25 54 ਨਾਲ ਦਾ। ਤੋ ਇਹਦੇ ਸੰਬੰਧ ਵਿੱਚ ਮੈਡਮ ਵਤਸਲਾ ਗੁਪਤਾ, ਸਾਡੇ ਐਸਐਸਪੀ ਕਪੂਰਥਲਾ ਦੀ ਰਹਿਨੁਮਾਈ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ, ਡੀਐਸਪੀ ਭੁਲੱਥ, ਐਸਐਚਓ ਆਪਣੇ ਸੁਭਾਨਪੁਰ, ਸੀਆਈਏ ਟੀਮ ਸਾਡੀ ਸਾਰੀ ਜਿਹੜੀ ਹੈਗੀ ਹੈ, ਉਹ ਇੱਥੇ ਵਰਕਆਊਟ ਕੀਤਾ ਅਸੀਂ ਔਰ ਟੈਕਨੀਕਲ ਤੇ ਹਿਊਮਨ ਤਰੀਕੇ ਨਾਲ ਇਹਨੂੰ ਅਸੀਂ ਮੁਕੱਦਮੇ ਨੂੰ ਟਰੇਸ ਕੀਤਾ ਹੈ। ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ, ਉਹ ਢਿਲਵਾਂ ਥਾਣੇ ਦੇ ਸੰਗੋਜਲਾ ਪਿੰਡ ਹੈਗਾ, ਉੱਥੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਂ ਸ਼ਰਨਜੀਤ ਹੈ, ਇੱਕ ਦਾ ਪ੍ਰਭਜੋਤ ਹੈਗਾ, ਮਨਪ੍ਰੀਤ ਹੈਗਾ, ਹਰਪ੍ਰੀਤ ਹੈਗਾ। ਇਹ ਚਾਰ ਲੜਕੇ ਜਿਹੜੇ ਹੈਗੇ, 24 ਤੋਂ 27 ਸਾਲ ਦੀ ਇਹਨਾਂ ਦੀ ਉਮਰ ਹੈਗੀ। ਇਹਨਾਂ ਨੂੰ ਅਰੈਸਟ ਕੀਤਾ ਅਸੀਂ ਇਸ ਮੁਕੱਦਮੇ ਦੇ ਵਿੱਚ। ਔਰ ਇਸ ਦੇ ਵਿੱਚ ਇੱਕ ਲੜਕਾ ਜਿਹੜਾ ਅੰਮ੍ਰਿਤਪਾਲ ਹੈਗਾ, ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਹੇ ਥਾਣੇ ਦੇ ਵਿੱਚ। ਤੇ ਇਹਦੇ ਵਿੱਚ ਜਿਹੜਾ ਵੈਪਨ ਸੀਗਾ, ਉਹ ਵੀ ਰਿਕਵਰ ਹੋ ਚੁੱਕਾ ਹੈਗਾ। ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਔਰ ਅੰਮ੍ਰਿਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ, ਜਿਹੜਾ ਮਨਰੂਪ ਹੈਗਾ, ਜੋ USA ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ। ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਸੁਪਾਰੀ ਦਿੱਤੀ ਸੀਗੀ ਔਰ ਇਹਦੇ ਵਿੱਚ 1.5 ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀ, ਜਿਹਦੇ ਵਿੱਚੋਂ ਜਿਹਦੇ ਵਿੱਚੋਂ 74,000 ਰੁਪਏ ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈਗਾ।
ਕੀ ਸੀਗੀ ਵਿੱਚ?
ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਹੈਗਾ, ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ।
ਮਨਰੂਪ ਅਮਰੀਕਾ ਵਾਲੇ ਦਾ?
ਅਮਰੂ ਉਹਦਾ ਕੋਈ ਰਿਸ਼ਤੇਦਾਰ ਸੀਗਾ। ਉਹਦੀ ਇਹਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈਗਾ।
ਮੱਲੀ ਹੋਣਾ ਨਾਲ, ਠੀਕ ਹੈ।
ਹਾਂਜੀ। ਉਹ ਅੰਮ੍ਰਿਤਪਾਲ ਜਿਹੜਾ ਹੈਗਾ ਮੇਨ ਸੂਤਰਧਾਰ ਹੈ ਇਹਦੇ ਵਿੱਚ, ਜਿਹਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕਿਆਂ ਨਾਲ। ਇਹ ਮੋਹਰੇ ਆ ਜਿਹੜੇ ਚਾਰੇ ਜਣੇ ਹੈਗੇ, ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਏ ਕੀਤਾ ਸੀਗਾ। ਤੇ ਅੰਮ੍ਰਿਤਪਾਲ ਜਿਹੜਾ ਹੈਗਾ, ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ। ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਫਤੀਸ਼ ਨੂੰ ਅਸੀਂ ਪੂਰੀ ਕਰਾਂਗੇ, ਉਹ ਤੋਂ ਸਾਰੀ ਗੱਲ ਦਾ ਪਤਾ ਲੱਗੇਗਾ ਵੀ ਮਨਰੂਪ ਨੇ ਕਿਹਦੇ ਕਰਕੇ ਇਹ ਪੈਸੇ ਦਿੱਤੇ ਆ। ਸਿੱਧੇ ਤੌਰ ਤੇ ਹਜੇ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰਾਪਰਟੀ ਡਿਸਪਿਊਟ ਹੈਗਾ, ਜਿਹਦੇ ਕਰਕੇ ਇਹਨਾਂ ਨੇ ਸੁਪਾਰੀ ਦੇ ਕੇ ਇਹਨੂੰ ਗੋਲੀ ਮਰਵਾਈ।
ਫਿਰ ਸਰ, ਪ੍ਰੋਫਾਈਲ ਇਹਨਾਂ ਦੀ ਕੀ ਆ?
ਪ੍ਰੋਫਾਈਲ, ਮਨਪ੍ਰੀਤ ਜਿਹੜਾ ਹੈਗਾ, ਉਹਦੇ ਖਿਲਾਫ 326 ਦਾ ਕੇਸ ਰਜਿਸਟਰ ਹੈਗਾ। ਬਾਕੀਆਂ ਦੇ ਖਿਲਾਫ, ਤਿੰਨਾਂ ਦੇ ਖਿਲਾਫ ਹਜੇ ਤੱਕ ਸਾਡੇ
ਮਨਰੂਪ ਅਜੇ ਜਿਹੜਾ ਉਹ ਹੈ ਸ਼ਰਨ ਹੈ ਤੇ ਮਨਰੂਪ ਤੇ ਅੰਮ੍ਰਿਤਪਾਲ ਆਪਸ 'ਚ ਕੀ ਰਿਲੇਟਿਵ ਨੇ?
ਇੱਕੋ ਪਿੰਡ ਦੇ ਰਹਿਣ ਵਾਲੇ ਨੇ।
ਇੱਕੋ ਪਿੰਡ ਦੇ ਰਹਿਣ ਵਾਲੇ?
ਸੰਗੋਜਲਾ ਪਿੰਡ ਹੈਗਾ ਥਾਣਾ ਢਿਲਵਾਂ 'ਚ, ਇੱਕੋ ਪਿੰਡ ਦੇ ਰਹਿਣ ਵਾਲੇ ਆ, ਵਿਹਲੜ ਨੇ, 24 ਤੋਂ ਲੈ ਕੇ 27 ਸਾਲ ਦੀ ਉਮਰ ਹੈ।
ਮਨਰੂਪ ਦਾ ਬੈਕਗ੍ਰਾਉਂਡ ਕੀ ਹੈ? ਹੈ ਕੁਛ ਸਾਹਮਣੇ ਜਿਹੜਾ?
ਮਨਰੂਪ ਦਾ ਅਜੇ ਇਹਨੂੰ ਕਰ ਰਹੇ ਹਾਂ ਤਸਦੀਕ ਅਸੀਂ।
ਠੀਕ ਹੈ।
ਇਨਵੈਸਟੀਗੇਸ਼ਨ ਦੇ ਤਹਿਤ ਇੱਕ ਮੋਟਰਸਾਈਕਲ ਆ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ, ਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ, ਜਿਹੜਾ ਕਿ ਉੱਥੋਂ ਜਗਰੂਪ ਨੇ ਹੀ, ਇਹਨਾਂ ਨੂੰ
ਬਰਾਮਦੀ ਸਰ, ਬਰਾਮਦੀ ਜੀ ਹੋਈ?
ਮਨਰੂਪ ਨੇ।
ਟੈਲੀਫੋਨ ਤੇ ਮਨਰੂਪ ਨੇ ਭੇਜਿਆ ਸੀਗਾ।
ਮਨਰੂਪ ਨੇ, ਠੀਕ ਹੈ। ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਲਿਆ?
ਇਹਨਾਂ ਦਾ ਰਿਮਾਂਡ, ਹਾਂਜੀ, 6 ਨੂੰ ਅਰੈਸਟ ਕੀਤੇ ਸੀਗੇ, ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਤੇ ਇਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਇਹ ਨਸ਼ੇ ਨੁਸ਼ੇ ਦੇ ਤਾਂ ਆਦੀ।
Thank you.